Pathankot ਦੇ ਇੱਕ ਪਾਸੇ ਪਾਕਿਸਤਾਨ ਦੀ ਸਰਹੱਦ ਲੱਗਦੀ ਹੈ ਤੇ ਦੂਜੇ ਪਾਸੇ ਜੰਮੂ ਕਸ਼ਮੀਰ ਦਾ ਬਾਰਡਰ ਲੱਗਦਾ ਹੈ। ਇਹੋ ਵਜ੍ਹਾ ਹੈ ਕਿ ਸੂਬਾ ਸਰਕਾਰ ਨੇ BSF ਦੀ ਮਦਦ ਲਈ ਪੰਜ ਹਜ਼ਾਰ ਹੋਮਗਾਰਡ ਦੇ ਜਵਾਨ ਪੁਲਿਸ ਦੇ ਵਿੱਚ ਭਰਤੀ ਕਰਨ ਦਾ ਐਲਾਨ ਕੀਤਾ ਹੈ ਅਤੇ ਸੁਰੱਖਿਆ ਨੂੰ ਪੁਖਤਾ ਬਣਾਉਣ ਦੇ ਲਈ ਸਿਆਸੀ ਆਗੂਆਂ ਵੱਲੋਂ ਸੁਰੱਖਿਆ ਦਾ ਜਾਇਜ਼ਾ ਵੀ ਲਿਆ ਜਾ ਰਿਹਾ ਹੈ ਤੇ ਅਜਿਹਾ ਹੀ ਕੁਝ ਜ਼ਿਲ੍ਹਾ Pathankot ਵਿਖੇ ਵੇਖਣ ਨੂੰ ਮਿਲਿਆ, ਜਿੱਥੇ ਕਿ ਸੂਬਾ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਲਾਲਚੰਦ ਕਟਾਰੂਚੱਕ ਵੱਲੋਂ ਸਿੰਬਲ ਸਕੋਲ ਪੋਸਟ ਤੇ ਸੁਰੱਖਿਆ ਦਾ ਜਾਇਜ਼ਾ ਲਿਆ ਗਿਆ ਤਾਂ ਜੋ ਕੋਈ ਵੀ ਸ਼ਖਸ ਜ਼ਿਲ੍ਹੇ 'ਚ ਕਿਸੇ ਵੀ ਅਣਸੁਖਾਵੀ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਜਦੋਂ ਪਾਕਿਸਤਾਨੀ ਸੈਨਿਕਾਂ ਨੇ ਸਾਡੇ ਜਵਾਨਾਂ ਨੂੰ ਘੇਰ ਲਿਆ ਤੇ ਉਹਦੇ ਵਿੱਚ ਸਾਡੇ ਕਾਫੀ ਜਵਾਨ ਸ਼ਹੀਦ ਹੋਏ ਤੇ ਇੱਕ ਸਾਡਾ ਸਾਥੀ ਕਮਲਜੀਤ ਸਿੰਘ, ਜਿਹਨੇ ਚੌਂਕੀ ਨੂੰ ਛੱਡਣਾ ਮੁਨਾਸਬ ਨਹੀਂ ਸਮਝਿਆ, ਬੇਸ਼ੱਕ ਭਾਵੇਂ ਉਹ ਸ਼ਹੀਦੀ ਪ੍ਰਾਪਤ ਕਰ ਗਏ, ਤਾਂ ਇਹ ਗੌਰਵਮਈ ਚੌਂਕੀ ਆ ਜਿੱਥੇ ਸ਼ਹੀਦ ਕਮਲਜੀਤ ਸਿੰਘ ਦਾ ਲਹੂ ਡੁੱਲਿਆ ਦੇਸ਼ ਏਕਤਾ ਅਖੰਡਤਾ ਲਈ। ਸੋ ਅੱਜ ਇਹ ਚੌਂਕੀ 'ਚ ਆਏ ਆ। ਮੇਰੇ ਨਾਲ ਡਿਪਟੀ ਕਮਿਸ਼ਨਰ Pathankot ਅਦਿੱਤਿਆ ਉੱਪਲ ਜੀ ਔਰ ਸਾਡੇ ਐਸਐਸਪੀ ਦਲਜਿੰਦਰਜੀਤ ਸਿੰਘ ਢਿੱਲੋਂ ਔਰ ਕਮਾਂਡੈਂਟ BSF ਸੁਰੇਸ਼ ਸਿੰਘ ਜੀ ਤੇ ਤਮਾਮ ਇਹਨਾਂ ਦੇ ਜਿਹੜੇ ਅਧਿਕਾਰੀ ਸਾਹਿਬਾਨ ਨੇ। ਬੇਸਿਕਲੀ ਅੱਜ ਅਸੀਂ ਇਹਨਾਂ ਦੇ ਕੋਲ ਚਾਹ ਪੀਣ ਲਈ ਆਏ ਹਾਂ ਤੇ ਨਾਲ ਇਸ ਗੱਲ ਦਾ ਇਹਨਾਂ ਦੇ ਨਾਲ ਉਹ ਸਾਂਝ ਪਾਉਣ ਲਈ ਵੀ ਆਏ ਹਾਂ ਕਿ ਕਿਸੇ ਵੀ ਤਰ੍ਹਾਂ ਦਾ ਇਹ ਇਕੱਲਾਪਨ ਮਹਿਸੂਸ ਨਾ ਕਰਨ। ਅਸੀਂ ਪੂਰਾ ਇਲਾਕਾ, ਪੂਰਾ ਪੰਜਾਬ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਪੂਰੀ ਤਰ੍ਹਾਂ ਮਤਲਬ ਜਿਹੜੀ ਅਵੇਅਰ ਹੈਗੀ ਆ। ਸੋ ਜਿਹੜਾ ਇੱਕ ਮਤਲਬ ਕਹਿ ਲਈਏ ਜ਼ਖਮ ਤਾਜ਼ਾ ਤਾਜ਼ਾ ਸਾਡੇ ਉੱਤੇ ਅੱਤਵਾਦੀਆਂ ਨੇ ਕੀਤਾ ਪਹਿਲਗਾਮ ਦੇ ਅੰਦਰ, ਸੋ ਇੱਕ ਵੱਖਰੀ ਤਰ੍ਹਾਂ ਦੀ ਸਿਚੁਏਸ਼ਨ 'ਚ ਅਸੀਂ ਸਾਰੇ ਦੇਸ਼ ਵਾਸੀ ਗੁਜ਼ਰ ਰਹੇ ਹਾਂ। ਲੋਕਾਂ 'ਚ ਗੁੱਸਾ ਵੀ ਬਹੁਤ ਇਸ ਗੱਲ ਦਾ ਹੈਗਾ। ਸੋ ਭਾਰਤ ਸਕਸ਼ਮ ਹੈ, ਪੰਜਾਬ ਦੀ ਮਾਤਰ ਭੂਮੀ ਸਕਸ਼ਮ ਹੈ ਦੁਸ਼ਮਣਾਂ ਨੂੰ ਜਵਾਬ ਦੇਣ ਦੇ ਲਈ। ਸੋ ਇੱਥੇ ਆਏ ਆ, ਬੜਾ ਵਧੀਆ ਲੱਗਿਆ ਔਰ ਇੱਕ ਵਧੀਆ ਕੋਆਰਡੀਨੇਸ਼ਨ, ਸਾਡੀ ਆਲਰੇਡੀ ਬੜੀ ਸ਼ਾਨਦਾਰ ਕੋਆਰਡੀਨੇਸ਼ਨ ਹੈ ਸਿਵਲ ਪ੍ਰਸ਼ਾਸਨ ਦੀ ਔਰ BSF ਦੀ। ਸੋ ਛੋਟੇ ਛੋਟੇ ਸਵਾਲ ਵੀ ਇਹਨਾਂ ਨੇ ਦੱਸੇ ਆ ਔਰ ਉਹ ਜੈਨੂਅਲ ਹੈ, ਉਹ ਵੀ ਅਸੀਂ ਸ਼ਾਰਟ ਆਊਟ ਕਰਾਂਗੇ। ਉਹ ਸਾਡੀ ਲਾਇਬਿਲਿਟੀ ਵੀ ਹੈ ਐਜ ਏ ਸਰਕਾਰ। ਸੋ ਪੂਰੀ ਤਰ੍ਹਾਂ ਚਾਹੇ ਉਹ ਬਮਿਆਲ ਦਾ ਏਰੀਆ, ਚਾਹੇ ਸਾਡਾ ਮਾਧੋਪੁਰ ਦਾ ਏਰੀਆ, ਜਿਹੜਾ ਵੀ ਜੰਮੂ ਕਸ਼ਮੀਰ ਔਰ ਪਾਕਿਸਤਾਨ ਲੱਗਦਾ, ਥਰੂ ਆਊਟ ਪੰਜਾਬ ਸਾਰਿਆਂ ਦੇ ਉੱਤੇ ਅਸੀਂ ਪੂਰੀ ਨਿਗਾਹ ਰੱਖੀ ਹੋਈ ਹੈ। ਸੋ ਅੱਜ ਆਏ ਆ, ਬੜਾ ਚੰਗਾ ਲੱਗਿਆ ਇਹਨਾਂ ਨਾਲ ਮਿਲ ਕੇ, ਇਹਨਾਂ ਦੀ ਗੱਲਾਂ ਸੁਣੀਆਂ, ਇਹਨਾਂ ਦੇ ਮਸਲੇ ਵੀ ਸੁਣੇ ਆ। ਸੋ ਪੂਰੀ ਚੜ੍ਹਦੀ ਕਲਾ ਚ ਨੇ, ਡਟ ਕੇ ਅਸੀਂ ਹਰ ਸਥਿਤੀ ਦੇ ਲਈ ਇਹਨਾਂ ਦੇ ਨਾਲ ਹੈਗੇ ਆ। ਸੋ ਸਿੰਬਲ ਸੋਲ ਜਿਹੜੀ ਚੌਂਕੀ ਆ, ਇਹ ਇਹ ਗੌਰਵਮਈ ਚੌਂਕੀ ਆ। ਇੱਥੇ ਕਾਫੀ ਲੋਕ ਆਉਂਦੇ ਜਾਂਦੇ ਆ ਔਰ ਮੈਂ ਸਮਝਦਾ ਕਿ ਇਹ ਸਾਡੇ ਇਲਾਕੇ ਦੀ ਇੱਕ ਧਰੋਹਰ ਵੀ ਹੈ। ਸੋ ਇਹਨੂੰ BSF ਦਾ ਦੇ ਨਾਲ ਸਾਡੀ ਬੈਟਰ ਕੋਆਰਡੀਨੇਸ਼ਨ ਹੈ, ਇਹਨੂੰ ਹੋਰ ਜਿਹੜੀ ਕੋਈ ਰਿਕੁਆਇਰਮੈਂਟ ਹੈਗੀ ਆ ਉਹ ਵੀ ਅਸੀਂ ਇਹਨੂੰ ਕੰਪਲੀਟ ਕਰਕੇ ਤਾਂ ਪੂਰਾ ਚੜ੍ਹ।